ਲਈ ਸੀ ਤੇ ਇਹਦੇ ਵਿੱਚ ਵੀਰੇ ਕੱਪੜੇ ਧੋਣ ਲਈ ਸੀ।
ਹੂੰ
ਆਹ ਦੇਖੋ।
ਹਾਂ, ਹੱਥ ਕੱਪੜੇ ਧੋਣ ਲਈ ਆ ਹਨਾ।
ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਯੂਨੀਕ। ਇਹ ਉੱਨੀ ਸੌ ਪੱਚੀ ਦਾ ਇੰਜਣ ਆ, ਚਾਲੂ ਹਾਲਤ ਦੇ ਵਿੱਚ ਆ, ਹਜੇ ਵੀ ਹੌਲੀ ਹੌਲੀ ਚੱਲੀ ਜਾਂਦਾ। ਤੇ ਇਹ ਵਰਤਦੇ ਸੀਗੇ ਲੱਕੜ ਦੀਆਂ ਮਿੱਲਾਂ 'ਚ, ਲੱਕੜ ਲੰਬਰ ਮਿੱਲ ਕਹਿੰਦੇ ਹਨਾ ਬਾਈ ਜੀ?
ਲੰਬਰ ਮਿਲ ਦੇ ਵਿੱਚ ਵੀਰੇ ਇਹਦੇ ਤੇ ਪਟਾ ਚਾੜਦੇ ਸੀ ਉੱਪਰ ਨੂੰ, ਪਟੇ ਦੇ ਨਾਲ ਫਿਰ ਆਰੇ ਚੱਲਦੇ ਸੀ।
ਹਾਂ, ਔਰ ਉੱਨੀ ਸੌ ਪੰਜਾਹ ਦੇ ਵਿੱਚ ਨਾ ਪਾਈਪਲਾਈਨ ਵਿਛਾਉਣ ਲਈ ਖਾਲੀਆਂ ਨਹੀਂ ਪੱਟਦੇ ਹੁੰਦੇ, ਆਹ ਮਸ਼ੀਨ ਵਰਤੀ ਜਾਂਦੀ ਸੀ। ਸਾਨੂੰ ਤਾਂ ਦੂਰੋਂ ਐ ਲੱਗਿਆ ਜਿਵੇਂ ਹਲਟ ਲਾਈ ਬੈਠੇ ਹੁੰਦੇ ਆ, ਪਤਾ ਲੱਗਾ ਇਹ ਤਾਂ ਦੂਜੇ ਲੋਟ ਮਸ਼ੀਨ ਵਰਤਦੇ ਆ। ਇੱਧਰ ਪੁਰਾਣਾ ਆਰਾ ਕਹਿ ਸਕਦੇ ਆ ਇਹ ਜੀ।
ਅਠਾਰਾਂ ਸੌ ਇਕਾਨਵੇਂ ਦਾ ਵੀਰਾ ਜੀ, ਇਕਾਨਵੇਂ।
ਅਠਾਰਾਂ ਸੌ ਅਠਾਰਾਂ ਸੌ ਇਕਾਨਵੇਂ, ਲੈ ਸੌ ਸਾਲ ਤੋਂ ਪਲੱਸ ਹੋ ਗਿਆ ਇਹ। ਆ ਲੈ ਚੱਕ ਲਿਆ ਪਾਣੀ।
ਚੱਕ ਲਿਆ ਪਾਣੀ, ਚੱਲ।
ਹਾਂ, ਗੈਸ ਪੰਪ ਸੌ ਸਾਲ ਪਹਿਲਾਂ ਪੈਟਰੋਲ ਪੰਪ ਇਹੋ ਜਿਹੇ ਹੁੰਦੇ ਸੀਗੇ ਕੈਨੇਡਾ ਦੇ ਵਿੱਚ।
ਇਹਨੂੰ ਮੇਜਰ ਕਰਦੇ ਸੀਗੇ ਗੇਲਣਾ ਦੇ ਵਿੱਚ,
ਗੇਲਣ ਗੇਲਣ ਸਿਸਟਮ ਸੀ ਨਾ।
ਗੇਲਣ ਸਿਸਟਮ ਦੇ ਵਿੱਚ ਸੀਗੇ, ਹੁਣ ਆਪਣੇ ਲੀਟਰ ਸਿਸਟਮ ਹੋ ਗਿਆ।
ਹੂੰ, ਜੌਨ ਡੀਅਰ ਬਾਈ ਕੈਨੇਡਾ 'ਚ ਬਹੁਤ ਆਏ ਆ।
ਅਠਾਰਾਂ ਸੌ ਸੱਠ ਦੀ ਡਰਿਲ ਵਾ, ਅਠਾਰਾਂ ਸੌ ਸੱਠ ਦੀ,
ਹਾਂ,
ਅਠਾਰਾਂ ਸੌ ਸੱਠ ਦੇ ਵਿੱਚ ਇਹ ਡਰਿਲ
ਹਾਂ, ਗ੍ਰੀਨ ਡਰਿਲ ਆ, ਕਣਕ ਬੀਜਣ ਵਾਲੀ ਮਸ਼ੀਨ ਅਠਾਰਾਂ ਸੌ ਸੱਠ ਦੀ ਆ। ਕਣਕ ਇਸ ਮਸ਼ੀਨ ਨਾਲ ਬੀਜਦੇ ਰਹੇ ਆ ਅਠਾਰਾਂ ਸੌ ਸੱਠ ਦੇ ਵਿੱਚ। ਉੱਨੀ ਸੌ ਅਠਾਰਾਂ ਦਾ ਇਹ ਟਾਈਟਨ ਟਰੈਕਟਰ ਹੈਗਾ, ਦੇਖ ਸਕਦੇ ਹੋ ਤੁਸੀਂ ਕਿੱਥੋਂ ਦਾ ਬਣਿਆ ਵਾ, ਅਮਰੀਕਾ ਅਮਰੀਕਾ ਦੇ ਬਣੇ ਹੋਏ ਆ ਮੋਸਟਲੀ ਸਾਰੇ ਟਰੈਕਟਰ ਇਹ।
ਜ਼ਿਆਦੇ ਮੈਂ।
ਆਹ ਹੈਗਾ ਦਰਿਆ ਦੇ ਵਿੱਚੋਂ ਪਾਣੀ ਕੱਢਣ ਦੇ ਲਈ। ਇਹ ਕਿੱਥੋਂ ਦੀ ਚਾਈਨੀਜ਼ ਖੋਜ ਆ, ਮਤਲਬ ਪਾਣੀ ਦੇ ਵਿੱਚ ਇਹਨੂੰ ਸੁੱਟ ਦਿੰਦੇ ਸੀ ਇੱਕ ਪਾਸੇ ਤੇ ਇੱਥੋਂ ਆ ਡੰਡੀ ਘੁਮਾਉਂਦੇ ਜਾਂਦੇ ਸੀਗੇ ਆਹ।
ਤੇ ਇੱਥੋਂ ਪਾਣੀ ਆ ਜਾਂਦਾ ਸੀਗਾ।
ਹਾਂ, ਪਾਣੀ ਉੱਤੋਂ ਨਾ ਤਾਂ ਚੜ ਜਾਂਦਾ ਸੀ, ਮਤਲਬ ਆਹ ਚੀਜ਼ ਆਹ ਪਾਣੀ ਧੱਕ ਕੇ ਲੈ ਜਾਂਦਾ। ਆਹ ਚੀਜ਼ ਨਾ ਪੱਟੀ ਜਦੋਂ ਘੁਮਾਵਾਂਗੇ ਤਾਂ ਪੱਟੀ ਪਾਣੀ ਧੱਕ ਕੇ ਲੈ ਜਾਂਦੀ ਸੀ ਅੱਗੇ ਨੂੰ। ਕੱਪੜੇ ਧੋਣ ਵਾਸਤੇ,
ਇਹ ਕੱਪੜੇ ਸੁਕਾਉਣ ਵਾਲੀ, ਨਿਚੋੜਨ ਵਾਲੀ ਮਸ਼ੀਨ ਆ।
ਕੱਪੜੇ ਨਿਚੋੜਨ ਵਾਲੀ।
ਹਾਂ, ਧੋਣ ਤੋਂ ਬਾਅਦ।
ਹੂੰ, ਲੈ ਕੈਨੇਡਾ ਦੇ bc farm museum ਚ ਪਹੁੰਚ ਚੁੱਕਿਆ ਵਾਂ। ਬੀਸੀ ਦੇ ਵਿੱਚ ਹੀ ਆ ਲੈਗਲੀ ਨਾਂ ਦਾ ਸਥਾਨ ਆ। ਆਹ ਮੇਜਰ ਫੋਰਡਸਨ ਖੜਾ ਵਾ, ਚਾਰ ਸਿਲੰਡਰ ਖੜਾ, ਤੁਸੀਂ ਟਰੈਕਟਰ ਦੇਖ ਸਕਦੇ ਹੋ। ਬਹੁਤ ਸਾਰੇ ਖੇਤੀਬਾੜੀ ਦੇ ਸੰਦ ਆ ਤੇ ਦਿਖਾਉਣ ਲਈ ਨਾਲ ਕੌਣ ਲੈ ਕੇ ਆ? ਬਾਈ ਗੁਰਪ੍ਰੀਤ ਜੀ ਤੇ ਬਾਈ ਲਖਵੀਰ ਲੱਖਾ ਲੱਖੀ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਇੱਧਰ ਡੇਰੇ ਆਪਣੇ ਸਰੀ ਵਾਲੇ ਪਾਸੇ ਤੇ ਆਹ ਚੀਜ਼ਾਂ ਦੇਖਿਓ ਕਿਰਾਂ। ਆਹ ਤਾਂ ਹੈਗੀ ਆ ਘੋੜਿਆਂ ਨਾਲ ਖਿੱਚਣ ਵਾਲਾ ਜਗਾੜਮੈਂਟ ਬਾਈ, ਪਲਾਊ ਹਲ ਹਨਾ।
ਹਾਂਜੀ ਹਾਂਜੀ
ਤੇ ਪਲਾਊ ਹਲ ਉੱਤੇ ਬੰਦਾ ਬਹਿ ਜਾਂਦਾ ਸੀ ਤੇ ਇਹਦੇ ਘੋੜੇ ਬੰਨ੍ਹਦੇ ਸੀ, ਉੱਥੋਂ ਹੀ ਹਾਰਸ ਪਾਵਰ ਬਣਿਆ, ਹਾਰਸ ਪਾਵਰ ਬਣਿਆ।
ਉੱਥੋਂ ਹੀ ਹਾਰਸ ਪਾਵਰ ਬਣਿਆ।
ਆਹ ਟਰੈਕਟਰ ਵੀ ਯਾਰ ਯੂਨੀਕ ਕਿਸਮ ਦਾ ਫੋਰਡਸਨ ਆ। ਤੇ ਆਹ ਆਹ ਕੀ ਆ ਯਾਰ, ਆਹ ਆਹ
ਇਹ ਜਿਹੜੇ ਨੂੰ ਆਪਾਂ ਇੰਡੀਆ ਹੁਣ ਉਹ ਡੋਲੂ ਕਰਾਹ ਕਹਿ ਦਿੰਨੇ ਆ, ਇਹ ਉਹ ਆ।
ਡੋਲੂ ਕਰਾ, ਇਹ ਡੋਲੂ ਕਰਾ ਮਿੱਟੀ ਮੁੱਟੀ ਖਿੱਚਣ ਨੂੰ।
ਹਾਂਜੀ ਹਾਂਜੀ ਮਿੱਟੀ
ਹਾਂ, ਪੱਧਰਾ ਹੋਇਆ ਨਹੀਂ, ਬਣੀ ਨਹੀਂ ਗੱਲ ਅੰਗਰੇਜ਼ਾਂ ਤੋਂ ਹਜੇ, ਗੋਰਿਆਂ ਤੋਂ, ਇਹ ਆਪਣੇ ਬੰਦੇ ਸੱਦਣੇ ਪੈਣੇ ਆ।
ਇਹ ਫਿਰ ਲੱਗੇ ਨਹੀਂ ਇਹ। ਹਾਂ,
ਤੇ ਆ ਆ ਇੰਜਣ ਆ ਨਾ ਪੁਰਾਣਾ।
ਇਹ ਇੰਜਣ ਆ, ਇਹ ਤਾਂ ਸਿਸਟਮ ਇਦਾਂ ਚੱਲਦਾ। ਹਾਂਜੀ, ਇੱਕ ਆਹ ਵੀ ਡੋਲੂ ਕਰਾਹ ਬਾਈ, ਇਹਦਾ ਰੱਸਾ ਖੋਲਿਆ ਇੱਥੋਂ ਇਹਨਾਂ ਨੇ ਤੇ ਰੱਸਾ ਖਿੱਚੇ ਤੇ ਜਿੱਦਾਂ ਪਲਟ ਜਾਂਦਾ ਆਪਣੇ ਉਧਰ, ਹੁਣ ਵੀ ਇਦਾਂ ਹੀ ਆ, ਤਕਨੀਕ ਉਹੀ ਆ।
ਹੂੰ, ਬਿਲਕੁਲ। ਆ ਆ ਆ ਆ ਵੀ ਡੋਲੂ ਕਰਾਈ। ਹੂੰ ਹੂੰ, ਤਕਨੀਕ ਹੋਈ ਇੱਥੇ ਮੁੱਢ ਇਹਨਾਂ ਥਾਵਾਂ ਤੋਂ ਬਚਿਆ। ਆ ਆ ਆ ਕੀ ਆ?
ਹਾਂਜੀ,
ਇਹ ਵੀ ਪਲਾਊ ਵਾਲੀ ਆ।
ਇਹ ਇਹ ਪਲਾਊ ਆ, ਇੱਕ ਇੱਕ ਹਨਾ, ਸਿੰਗਲ ਪੀਸ, ਸਿੰਘ ਸਿੰਗਲ ਹੈਗਾ ਯਾਰ।
ਇਹ ਇੱਕ ਹੈਗਾ ਪਲਾਓ ਹਾਲ ਵੱਡਾ ਹੈਗਾ।
ਦੇਖੋ ਕਿਰਾਂ ਲੈ ਕਮਾਲ। ਤੇ ਅੰਦਰ ਬਹੁਤ ਜ਼ਿਆਦਾ ਵੱਡਾ ਖਜ਼ਾਨਾ ਪਿਆ ਵਾ, ਅੰਦਰਲੇ ਪਾਸੇ ਲੈ ਕੇ ਚੱਲਦਾ ਤੁਹਾਨੂੰ। ਤੇ ਬਹੁਤ ਸਾਰੀ ਵੈਰਾਈਟੀ ਪਈ ਆ, ਉਹਦੇ ਸਿੰਗਲ ਸਿੰਗਲ ਹਲ ਪਏ ਆ, ਖੇਤੀਬਾੜੀ ਵਾਲੇ ਟਰੈਕਟਰ ਵਗੈਰਾ ਤੁਹਾਨੂੰ ਅੰਦਰ ਦਿਖਣਗੇ। ਫਾਰਮਿੰਗ ਕਿਸ ਤਰੀਕੇ ਨਾਲ ਕਰਦੇ ਸੀਗੇ। ਆਹ ਦੇਖ ਲੈ, ਸਿੰਗਲ ਹਾਲੀ ਆ, ਇੱਕ ਹਾਲੀ ਆ ਲੋਹੇ ਦੇ ਚੱਕਿਆਂ ਦੇ ਨਾਲ। ਤਾਂ ਬਲਦ ਵਗੈਰਾ ਜੋ ਘੋੜੇ ਜ਼ਿਆਦਾਤਰ ਖਿੱਚਦੇ ਸੀ, ਜਾਂ ਇੱਥੋਂ ਦੇ ਕੋਈ ਜਾਨਵਰ ਹੋਣਗੇ ਚੌੜੇ ਹਨਾ, ਜਿਵੇਂ ਆਪਾਂ ਬਲਦ ਕੋ ਜ਼ਿਆਦਾਤਰ ਘੋੜੇ ਹੀ ਵਰਤੇ ਜਾਂਦੇ ਸੀਗੇ।
ਜ਼ਿਆਦਾ ਘੋੜੇ ਜ਼ਿਆਦਾ ਘੋੜੇ ਹੀ ਜੋੜਦੇ ਸੀ ਜ਼ਿਆਦਾ ਘੋੜੇ।
ਮਕੈਨੀਕਲਿਜ਼ਮ ਦੇਖ ਕਿੰਨਾ ਟੌਪ ਦਾ ਹੈ ਉਸ ਟਾਈਮ ਦੇ ਉੱਤੇ।
ਹੈਂ ਹਾਂ, ਮੈਕੈਨਿਜ਼ਮ ਆ ਚੰਗਾ ਆ ਦਿਖਾਇਓ ਇੱਧਰਲੇ ਪਾਸੇ, ਲੱਕੀ ਵੀਰ ਇੱਧਰ ਆਇਓ, ਆ ਦਿਖਾ ਦਈਏ।
ਆ ਜਾਓ ਜੀ।
ਇਹ ਹੈਗੇ ਆ ਕੀ ਹਾਲੀ ਆ, ਕਿਸਮ ਦੀ ਹਾਲੀ ਆ, ਪੰਜੀਆਂ। ਹੂੰ, ਕਿੰਨਾ ਯਾਰ ਬਰੀਕੀ ਨਾਲ ਬੁਣਿਆ ਪਿਆ ਯਾਰ। ਸਚਿਆਰੇ ਦਾ ਬੰਦੇ ਬਹੁਤ ਸੀ ਯਾਰ ਇਹ ਮਸ਼ੀਨੀ ਦੇ ਵਿੱਚ, ਸਚਿਆਰੇ
ਬਹੁਤ ਸਭ ਤੋਂ ਪਹਿਲਾਂ ਇਹਨਾਂ ਨੇ ਬਣਾਈ ਆ, ਆਪਣੇ ਕੋਲ ਤਾਂ ਬਾਅਦ ਦੇ ਵਿੱਚ ਹੀ ਆਈ।
ਬਾਅਦ ਚ ਆਈਆਂ, ਆਪਣੀਆਂ ਕਾਢਾਂ ਨਹੀਂ ਰਹੀਆਂ। ਬਿਲਕੁਲ ਬਿਲਕੁਲ। ਚਾਓ ਅੰਦਰ ਚੱਲੀ ਤਾਂ ਅੰਦਰ ਦੇਖਦੇ ਹਾਂ ਗੱਲਬਾਤ ਕਿਵੇਂ ਆ।
ਹਾਂਜੀ।
ਇਹ ਉੱਨੀ ਸੌ ਪੱਚੀ ਦਾ ਇੰਜਣ ਆ, ਚਾਲੂ ਹਾਲਤ ਦੇ ਵਿੱਚ ਆ, ਹਜੇ ਵੀ ਹੌਲੀ ਹੌਲੀ ਚੱਲੀ ਜਾਂਦਾ। ਤੇ ਇਹ ਵਰਤਦੇ ਸੀਗੇ ਲੱਕੜ ਦੀਆਂ ਮਿੱਲਾਂ 'ਚ, ਲੱਕੜ ਲੰਬਰ ਮਿੱਲ ਕਹਿੰਦੇ ਹਨਾ ਬਾਈ ਜੀ?
ਲੰਬਰ ਮਿਲ ਦੇ ਵਿੱਚ ਵੀਰੇ ਇਹਦੇ ਤੇ ਪਟਾ ਚਾੜਦੇ ਸੀ ਉੱਪਰ ਨੂੰ, ਪਟੇ ਦੇ ਨਾਲ ਫਿਰ ਆਰੇ ਚੱਲਦੇ ਸੀ।
ਹਾਂ, ਆਰੇ ਚੱਲਦੇ ਸੀ ਕਿਉਂਕਿ ਜ਼ਿਆਦਾਤਰ ਕੰਮ ਲੱਕੜ ਦਾ ਹੀ ਸੀ।
ਹਾਂ, ਲੱਕੜ ਦਾ ਮਿੱਲ ਸੀ ਇੱਥੇ, ਫਰੇਜ਼ਰ ਵਿਊ ਮਿੱਲ ਨੇੜੇ ਵੱਡੀਆਂ ਸੀਗੀਆਂ ਇੱਥੇ, ਇਹ ਏਰੀਏ 'ਚ ਇਹ ਚੱਲਦੇ ਸੀ।
ਹੂੰ ਹੂੰ ਯਾਰ ਕਮਾਲ, ਕਿੱਡਾ ਚੱਕਾ ਯਾਰ ਹਨਾ। ਇਹ ਇੰਡਸਟਰੀ ਦਾ ਕਹਿ ਲਓ ਕਿ ਧੁਰਾ ਸੀ ਇਹ, ਉਸ ਸਮੇਂ ਦੀ ਇੰਡਸਟਰੀ ਦਾ ਧੁਰਾ।
ਤੇ ਦੇਖੋ ਤੁਸੀਂ। ਹਾਂਜੀ ਹਾਂਜੀ ਹਾਂਜੀ
ਬਿਲਕੁਲ। ਤੇ ਆ ਗਿਆ ਇੱਧਰਲੇ ਪਾਸੇ ਖੜਾ ਉੱਨੀ ਸੌ ਦਸ ਦਾ ਮੈਸੀ। ਆ ਗੁਰਪ੍ਰੀਤ ਵੀਰੇ ਆਇਓ, ਕੀ ਲਿਖਿਆ ਇਹ? ਸੈਵਰ ਸੈਵਰ ਮੈਸੀ।
ਸੈਵਰ ਮੈਸੀ,
ਲੈ ਹਾਂ, ਮੈਸੀ ਟਰੈਕਟਰ ਖੜਾ ਯਾਰ, ਕਮਾਲ।
ਇਹ ਸਟੀਮ ਇੰਜਣ ਸੀਗਾ, steam engine.
Steam engine, I S O ਥੋੜਾ ਜਿਹਾ ਵਧਾ ਲਿਓ ਜੇ।
ਹਾਂਜੀ।
ਤੇ ਆਹ ਦੇਖੋ ਲੈ, ਉੱਨੀ ਸੌ ਦਸ ਦਾ ਖੜਾ ਵਾ, ਕਮਾਲ। ਚੱਕੇ ਚੁੱਕੇ ਇਹ ਜੇ ਗਜਾਂ ਗੁਜਾਂ ਵਾਲੇ।
ਮੈਂ ਕਿਹਾ ਜੀ ਸੰਭਾਲ ਕੇ ਰੱਖਿਆ, ਬਹੁਤ ਵੱਡੀ ਗੱਲ ਆ।
ਇਹਦੇ ਵਿੱਚ ਨਾ ਪਾਣੀ ਪਾਉਣਾ ਪੈਂਦਾ ਸੀਗਾ, ਕਈ ਗੇਲਣ ਪਾਣੀ ਪੈ ਜਾਂਦਾ ਸੀ ਇਹ ਚ।
ਹਾਂਜੀ।
ਪਾਣੀ ਤੇ ਕੋਲਾ।
ਪਾਣੀ ਦੇ ਕੋਲ ਫੇਰ ਕਿਤੇ ਭਾਅ ਭੂਫ ਨਾਲ ਚੱਲਦਾ ਸੀ ਇਹ। ਅੱਜ ਦੇਖੋ ਦੇ ਚ ਕੀ ਆ।
ਇੱਥੇ ਵੀਰੇ ਫਿਰ ਇੱਥੇ ਅੱਗ ਬਲਦੀ ਸੀ, ਕੋਲਾ ਇੱਥੇ ਪੈਂਦਾ ਸੀ ਇਹਦੇ, ਇੱਥੇ ਇਹਦੇ ਕੋਲਾ ਪੈਂਦਾ ਸੀ।
ਹੂੰ, ਇੱਥੇ ਪਾ ਦੇ ਆ, ਕਿੰਨੇ ਆ ਬਰਨਲ ਜੇ ਦਿੱਤੇ ਹੋਏ ਆ ਹਨਾ।
ਹਾਂਜੀ।
ਦੇਖੋ ਇਹ ਗੱਲ ਵੱਡੀ ਹੈ।
ਇੱਥੋਂ ਫਿਰ ਇਹਦਾ ਧੂੰਆਂ ਨਿਕਲਦਾ ਸੀ ਉੱਪਰ ਕੋਲੇ ਦਾ।
ਹਾਂ, ਅੱਗ ਭਾਵ ਗਣ ਕੇ ਬਦਲੀ ਹੈ, ਸਵਾਈ ਬਹੁਤ ਹੋ ਜਾਂਦੀ ਹੋਣੀ ਆ।
ਹਾਂ, ਬਹੁਤ ਬਹੁਤ ਫਿਰ ਖੇਤ 'ਚ ਹੀ ਡੇਗ ਸੁੱਟ ਦਿੰਦਾ ਸੀ ਸੁਆਹ।
ਹੂੰ ਬਿਲਕੁਲ। ਆਜੋ ਅੱਗੇ ਚੱਲੀਏ, ਹੋਰ ਦੇਖੀਏ, ਬਹੁਤ ਕੁਝ ਪਿਆ ਇੱਥੇ। ਤੇ ਉਹ ਸਾਹਮਣੇ ਟਰੈਕਟਰ ਕਿਹੜੀ ਕੰਪਨੀ ਦਾ? ਇਹ ਹੈਗਾ ਕੇਸ ਕੰਪਨੀ ਅਮਰੀਕਾ ਦਾ ਬਣਿਆ ਹੋਇਆ। ਕੇਸ ਕੰਪਨੀ ਅਮਰੀਕਾ ਦਾ ਬਣਿਆ ਹੋਇਆ। ਚਾਈਨਾ ਚੂਨਾ ਕਿੰਨੀਆਂ ਯਾਰ, ਕਮਾਲ ਦਾ ਯਾਰ ਬਣਿਆ।
ਇਹਦੇ 'ਚ ਵੀਰਾ ਜੀ ਇੱਕ ਪਿਸਟਨ ਚੱਲਦਾ ਸੀ।
ਇੱਕ ਪਿਸਟਨ, ਅੱਛਾ।
ਹਾਂਜੀ।
ਹੂੰ, ਹਾਰਸ ਪਾਵਰ ਦਾ ਕੋਈ ਹਿਸਾਬ ਕਿਤਾਬ ਜਾਂ ਨਹੀਂ ਲੱਗਦਾ ਦਿੰਦਾ ਮੈਨੂੰ ਇਹਦਾ।
ਇਹਦਾ ਹਾਰਸ ਪਾਵਰ ਆ।
ਬਾਰਾਂ ਟਨ ਤਾਂ ਭਾਰ ਆ ਇਹਦਾ, ਬਾਰਾਂ ਟਨ ਭਾਰ ਬਹੁਤ ਹੋ ਜਾਂਦਾ, ਕਮਾਲ ਆ।
ਹਾਂਜੀ।
ਤੇ ਬਨ ਡਰਾਈਵਰ ਉੱਥੇ ਬੈਠਦਾ ਸੀਗਾ ਮਗਰਲੇ ਪਾਸੇ।
ਹਾਂ, ਡਰਾਈਵਰ ਮਗਰ ਬੈਕ ਸਾਈਡ ਤੇ।
ਹਾਂ, ਇਹ ਤੇ ਮੈਂ ਕਹਿੰਦਾ ਇਹ ਆ ਵੀ ਜਿੱਧਰ ਨੂੰ ਹੋ ਗਿਆ ਵੀ ਮੋੜਨਾ ਕਰਨਾ ਹੀ ਬਹੁਤ ਔਖਾ ਹੁੰਦਾ ਹੋਊਗਾ, ਖੁੱਲੀ ਜਗ੍ਹਾ ਤੇ ਮੋੜਨਾ ਮੜਨਾ ਪੈਂਦਾ ਸੀ।
ਇਹ ਤਾਂ ਫਿਰ ਖੁੱਲੀ ਜਗ੍ਹਾ ਤੇ ਹੀ ਮੁੜਦਾ ਸੀ।
ਆਜੋ ਬਾਹਰ ਚੱਲ ਗਏ। ਆਹ ਕੀ ਖੜਾ ਵਾ? ਇਹ ਸਟੀਮ ਇੰਜਨ ਕਿਹੜੇ ਸੰਨ ਦਾ ਵਾ?
ਇਹ ਮਾਡਲ ਵਾ।
ਇਹ ਮਾਡਲ ਤਿਆਰ ਕੀਤਾ ਹੋਇਆ ਸੀ ਉਦੋਂ।
ਜੀ ਇਹ ਮੋਡ ਹਾਂ ਮਾਡਲ ਤਿਆਰ ਕੀਤਾ ਸੀਗਾ ਇਹ ਉੱਨੀ ਸੌ ਅਠਾਈ ਦਾ ਵਾ, ਕੇਸ ਟਰੈਕਟਰ ਦਾ ਮਾਡਲ ਆ ਇਹ।
ਤੇ ਆਓ ਇੱਧਰਲੇ ਚੱਲ ਪਾਸੇ ਚੱਲ ਗਏ। ਆ ਆ ਗਿਆ ਮੇਜਰ ਫੋਰਡਸਨ। ਆਜੋ ਬਾਈ ਜੀ, ਗੁਰਪ੍ਰੀਤ ਵੀਰੇ ਆਇਓ ਇੱਧਰ, ਲੱਖੀ ਵੀਰੇ। ਆਹ ਦੇਖੋ ਮੇਜਰ ਫੋਰਡਸਨ ਆ ਗਿਆ। ਇਹ ਤਾਂ ਆਪਣੇ ਆਮ ਹੀ ਹੁਣ ਰਿਹਾ ਵਾ।
ਇਹ ਤਾਂ ਕਾਫੀ ਹੈ।
ਹਾਂ, ਇਹ ਤਾਂ ਇਹ ਤਾਂ ਹੁਣ ਲੱਗਦਾ ਵੀ ਹੁਣ ਆਮ ਹੀ ਗੱਲ ਹੋ ਗਈ ਮੇਜਰ ਫੋਰਡਸਨ ਵਾਲੀ। ਤੇ ਆਹ ਆਹ ਕਿਹੜਾ ਕਿ ਮੈਸੀ ਹੈਰਿਸ,
ਮੈਸੀ
ਮੈਸੀ ਹੈਰਿਸ।
ਇਹ ਪਤਾ ਨਹੀਂ ਕਿੱਥੋਂ ਦੀ ਕੰਪਨੀ ਸੀ, ਇੰਗਲੈਂਡ ਦੀ ਸੀ ਜਾਂ ਕੈਨੇਡਾ ਦੀ ਸੀ।
ਇਹਦੇ ਬਾਰੇ
ਇਹ ਆਇਰਲੈਂਡ ਦੇ ਲੋਕਾਂ ਦਾ ਬਣਾਇਆ ਹੋਇਆ, ਮਤਲਬ ਇੰਨਾ ਕੁ ਪਤਾ ਵਾ, ਬਟ ਇਹ ਪਤਾ ਨਹੀਂ ਕੰਪਨੀ ਕਿੱਥੋਂ ਦੀ ਸੀ, ਇਹਦੇ ਬਾਰੇ ਮੈਨੂੰ ਬਾਤਾ ਬੜਾ ਹੀ ਜਾਣਕਾਰੀ ਨਹੀਂ। ਮੈਸੀ ਹੈਰਿਸ। ਤੇ ਆ ਆ ਗਿਆ ਇਹ ਇਹ ਕੀ ਆ ਬਈ? ਆ ਕੀ ਆ?
ਇਹ ਲੰਬਰ ਦਾ ਹੀ ਵੀਰੇ, ਮਿੱਲ ਦੇ ਵਿੱਚ ਆਰਾ।
ਲੰਬਰ ਦਾ ਆਰ ਆਰ ਆ ਰੈੱਡ ਸਟੋਨ ਸਾ ਮਿਲ ਹਨਾ।
ਹਾਂਜੀ ਹਾਂਜੀ
ਹੂੰ, ਇਹ ਉਹਨਾਂ ਦਾ ਆਰਾ ਮਿਲ ਹੋ ਗਈ। ਆਇਓ ਨੇੜੇ।
ਉਸ ਉਸ ਟਾਈਮ ਤੇ ਆਰੇ ਜਿਹੜੇ ਆ ਨਾ ਯੂਜ਼ ਕੀਤੇ ਜਾਂਦੇ ਸੀ।
ਹਾਂਜੀ
ਅੱਛਾ, ਆਰੇ ਯੂਜ਼ ਕਰਦੇ ਸੀ ਇਹਨਾਂ ਨੂੰ। ਆਰੇ ਆਰੇ ਆ ਉਹਨਾਂ ਜ਼ਮਾਨਿਆਂ ਦੇ ਯਾਰ, ਇਹ ਸੌ ਸਾਲ ਪੁਰਾਣਾ।
ਹਾਂਜੀ ਹਾਂ।
ਹੂੰ, ਸੌ ਸਾਲ ਪੁਰਾਣਾ ਆਰਾ ਕਹਿ ਸਕਦੇ ਆ ਇਹ ਜੀ।
ਅਠਾਰਾਂ ਸੌ ਇਕਾਨਵੇਂ ਦਾ ਵੀਰਾ ਜੀ, ਇਕਾਨਵੇਂ।
ਅਠਾਰਾਂ ਸੌ ਅਠਾਰਾਂ ਸੌ ਇਕਾਨਵੇਂ, ਲੈ ਸੌ ਸਾਲ ਤੋਂ ਪਲੱਸ ਹੋ ਗਿਆ ਇਹ।
ਹਾਂਜੀ,
ਹੂੰ, ਆਹ ਦੰਦੇ ਦੁੰਦੇ ਪਏ ਇਹਨਾਂ ਦੇ ਰੈਂਚ ਰੂੰਚ ਜੇ।
ਉਹ ਆਹ ਦੇਖੋ ਕੀ ਚੀਜ਼ ਹੈ ਕੱਲ ਹੈ
ਇਹ ਵੀ ਦੇਖਦੇ ਆਪਾਂ, ਇੱਧਰ ਇੱਧਰ ਨਿਬੇੜ ਲਈਏ ਮਾੜਾ ਜਿਹਾ ਆਪਣਾ। ਇੱਧਰ ਆਇਓ। ਆਹ ਆਹ ਸੀਗੇ ਇਹਨਾਂ ਦੇ ਪੱਟੜੇ ਦੇ ਉੱਤੇ ਰੱਖ ਕੇ, ਕੋਈ ਭਾਰੀ ਚੀਜ਼ ਆ ਨਾ ਇਹਦੇ ਤੇ ਰੱਖ ਕੇ ਆ ਵੇਲਣੇ 'ਚ ਇਦਾਂ ਘੁੰਮਦੇ ਜਾਂਦੇ ਸੀਗੇ ਤੇ ਉੱਤੇ ਲੱਕੜ ਤੁਰਦੀ ਜਾਂਦੀ ਸੀ।
ਇਹ ਹਾਂਜੀ, ਇਹਦੇ ਉੱਤੇ ਆਹ ਦੇਖੋ ਵੇਲਣੇ ਘੁੰਮ।
ਲੱਕੜ ਫਿਰ ਉਹ ਵਿੱਚ ਉਹਦੇ ਅੜਾ ਦਿੰਦੇ ਸੀ ਤੇ ਅਗਾਂਹ ਪੜਾਕੇ ਪੈਂਦੇ ਜੇ, ਜੜ ਜੜ ਹੁੰਦੀ। ਆਹ ਯਾਰ ਕਿਹੜੀ ਕੰਪਨੀ ਦਾ ਟਰੈਕਟਰ ਆ? ਨਾ ਪੜੀਆਂ ਦਾ ਕੀ ਆ?
ਪਲੇਟ ਇਹਦੀ।
ਪਲੇਟ ਪਲੂਟ ਤਾਂ ਨਹੀਂ ਲੱਗੀ, ਪਰ ਟਰੈਕਟਰ ਬੜਾ ਵੱਡਾ ਯਾਰ ਇਹ।
ਸਟੀਮ ਇੰਜਨ ਟਰੈਕਟਰ ਹੈ,
ਜਿਹੇ ਜਿਹਾ ਰੇਲ ਗੱਡੀ ਦਾ ਇੰਜਣ ਆਉਂਦਾ ਆਪਣੇ ਹੁਣ, ਓਡਾ ਟਰੈਕਟਰ ਆ।
ਹਾਂਜੀ
ਸੌ ਸਾਲ ਪਹਿਲਾਂ ਦੇਖੋ।
ਹਾਂ, ਤਕਰੀਬਨ ਛੇ ਸੌ ਤੋਂ ਅੱਠ ਸੌ ਗਿੱਲਣ ਪਾਣੀ ਇਹਦੇ ਵਿੱਚ ਪੈਂਦਾ ਸੀਗਾ ਉਹਨਾਂ ਜ਼ਮਾਨਿਆਂ ਦੇ ਵਿੱਚ, ਕਿਉਂਕਿ ਨਾ ਇੱਕ ਅਲਬਰਟ ਮਿਊਜ਼ੀਅਮ ਦੇ ਵਿੱਚ ਵੀ ਇਹਦੇ ਨਾਲ ਦਾ ਖੜਿਆ ਸੀ ਟਰੈਕਟਰ। ਸੇਮ ਪ੍ਰੋਸੈਸ ਆ ਇਹ। ਮੈਨੂੰ ਲੱਗਦਾ ਕੇਸ ਕੰਪਨੀ ਦਾ ਤਾਂ ਨਹੀਂ ਕਿਤੇ, made in U S A ਹੀ ਹੋਊਗਾ ਇਹ। ਹਾਂ, made in U S A ਹੀ ਹੈ ਇਹ ਵੀ ਟਰੈਕਟਰ। ਕਮਾਲ ਕਿ ਬਾਹਲੀ ਤੱਕ ਚੀਜ਼ਾਂ ਸਾਂਭੀਆਂ ਹੋਈਆਂ ਵੀ ਵੀ ਗੱਲ ਵੱਡੀ ਆ। ਕਾਸ਼ ਕਿਤੇ ਆਪਣੇ ਇੰਡੀਆ 'ਚ ਵੀ ਇਹ ਚੀਜ਼ਾਂ ਯੂਨੀਵਰਸਿਟੀ ਵੱਲੋਂ ਸਾਂਭੀਆਂ ਗਈਆਂ ਹੁੰਦੀਆਂ ਤਾਂ ਕਮਾਲ ਦੀ ਗੱਲ ਹੋਣੀ ਸੀ। ਚੱਲੀਏ ਅੱਗੇ ਨੂੰ ਵੀਰੇ, ਆ ਜਾਓ।
ਹਾਂਜੀ ਵੀਰਾ ਜੀ।
ਉੱਨੀ ਸੌ ਪੰਜਾਹ ਦੇ ਵਿੱਚ ਨਾ ਪਾਈਪਲਾਈਨ ਵਿਛਾਉਣ ਲਈ ਖਾਲੀਆਂ ਨਹੀਂ ਪੱਟਦੇ ਹੁੰਦੇ, ਆਹ ਮਸ਼ੀਨ ਵਰਤੀ ਜਾਂਦੀ ਸੀ। ਸਾਨੂੰ ਤਾਂ ਦੂਰੋਂ ਐ ਲੱਗਿਆ ਜਿਵੇਂ ਹਲਟ ਲਾਈ ਬੈਠੇ ਹੁੰਦੇ ਆ, ਪਤਾ ਲੱਗਾ ਇਹ ਤਾਂ ਦੂਜੇ ਲੋਟ ਮਸ਼ੀਨ ਵਰਤਦੇ ਆ। ਇੱਧਰ ਆਹ ਤਿੱਖੇ ਖੁਰਪੇ ਆ, ਆਹ ਤਿੱਖੀਆਂ ਮਤਲਬ ਦਾਤੀਆਂ ਕਹਿ ਸਕਦੇ ਆ ਨਾ ਬਾਈ ਜੀ। ਉੱਨੀ ਸੌ ਪੰਜਾਹ ਮਾਡਲ ਆ, ਇਹ ਥੱਲੋਂ ਘੁੰਮਦੀ ਜਾਂਦੀ ਸੀ ਤੇ ਮਿੱਟੀ ਪੱਟ ਪੱਟ ਕੇ ਮੂਹਰੇ ਸੁੱਟਦੇ ਜਾਂਦੇ ਸੀਗੇ, ਪਾਸੇ ਨਿਕਲ ਜਾਂਦੀ ਸੀ। ਤੇ ਡਬਲ ਟਾਇਰ ਆ। ਤੇ ਉੱਨੀ ਸੌ ਪੰਜਾਹ ਦੇ ਵਿੱਚ ਹੀ ਕ੍ਰਾਂਤੀਕਾਰੀ ਕਦਮ ਹੀ ਸੀ ਉਹਨਾਂ ਦਾ, ਕਿਉਂਕਿ ਖਾਲੀਆਂ ਪੱਟਣਾ, ਕਿਉਂਕਿ ਕਿੱਥੇ ਹੱਥਾਂ ਨਾਲ ਪੱਟਦੇ ਸੀ, ਉਦੋਂ ਬਾਅਦ 'ਚ ਆਪਣੇ ਹੁਣ ਤੱਕ ਹੱਥਾਂ ਨਾਲ ਪੱਟਦੇ ਰਹੇ ਆ। ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਇਹਦੇ ਨਾਲ ਖਾਲੀਆਂ ਪੱਟੀਆਂ ਜਾਂਦੀਆਂ ਸੀਗੀਆਂ। ਆ ਚੱਕੀ ਆ ਗਈ ਲੈ, ਆ ਚੱਕੀ ਆ ਗਈ, ਗ੍ਰਿਸਟ ਮਿਲ ਸਟੋਨਸ, ਕੀ ਗ੍ਰਿਸਟ ਹੀ ਲਿਖਿਆ ਨਾ? ਹੂੰ ਔਰ ਅਠਾਰਾਂ ਸੌ ਅਠਾਨਵੇਂ ਤੋਂ ਲੈ ਕੇ ਉੱਨੀ ਸੌ ਦਸ ਦੇ ਤੱਕ ਇਹ ਵਰਤੀ ਜਾਂਦੀ ਸੀਗੀ ਇਹ ਚੀਜ਼, ਚੱਕੀ ਲੱਕੜ ਦੀ। ਮਤਲਬ ਕਿਤੇ ਨਾ ਕਿਤੇ ਬਾਈ ਢਾਂਚਾ ਆਪਣਾ ਸੱਭਿਆਚਾਰ ਮਿਲਦਾ ਜੁਲਦਾ ਹੀ ਆ।
ਕਾਫੀ ਕਾਫੀ ਮਿਲਦਾ ਜੋ।
ਤਕਨੀਕਾਂ ਜਿਹੜੀਆਂ ਆਟਾ ਚੱਕੀ ਦੀਆਂ ਜਾਂ ਤਾਂ ਗੋਰੇ ਲੈ ਕੇ ਆਉਣ, ਆਪਣੇ ਦੂਜੀਆਂ ਸੀ ਹੱਥ ਵਾਲੀਆਂ, ਪਰ ਤਕਨੀਕ ਤਾਂ ਸੇਮ ਹੀ ਰਹੀ ਆ। ਤੇ ਅੱਗੇ ਉਹ ਚੱਲਦੀ ਜਾਂਦੀ ਸੀ। ਆਹ ਕੀ ਆ ਵੀ ਦਾਣੇ ਦੂਣੇ ਕੱਢਣ ਨੂੰ?
ਹਾਂਜੀ, ਇਹ ਦਾਣੇ ਪੱਖਾ ਚੱਲਦਾ ਇਹਦੇ ਵਿੱਚ, ਫੈਨ ਚੱਲਦਾ।
ਉਹ ਛੋਟਾ ਥ੍ਰੈਸ਼ਰ, ਪੱਖਾ, ਪੱਖਾ ਇਹ।
ਹਾਂ, ਇਹਦੇ ਵਿੱਚ ਇੱਥੇ ਦਾਣੇ ਪਾ ਕੇ ਤੇ ਥੋੜੇ ਦਾਣੇ ਡਿੱਗਦੇ ਸੀ ਤੇ ਬੈਗ ਤੇ ਪੱਖਾ ਚੱਲਦਾ।
ਹੂੰ ਪੱਖਾ ਪੱਖਾ ਹੋ ਗਿਆ ਇਹ। ਆਹ ਕੀ ਲਾਈ ਬੈਠਿਆ ਵੀ ਹੈਂ? ਆਹ ਕੀ ਆ? ਚੱਲਦਾ ਇਹ, ਚੱਲੂਗਾ ਚੱਲੂਗਾ। ਆ ਚੱਲ ਪਿਆ ਚੱਲ ਪਿਆ ਚੱਲ ਪਿਆ।
ਪਾਣੀ ਨਾਲ ਚੱਲਦਾ, ਪਾਣੀ ਨਾਲ ਚੱਲਦਾ।
ਹੈਂ, ਪਾਣੀ ਨਾਲ ਚੱਲਦਾ ਇਹ। ਇਹ ਕੀ ਹੈ? ਉੱਤੋਂ ਪਾਣੀ ਇਸ ਘਮਾਉਂਦਾ ਯਾਰ, ਪਾਣੀ ਨੂੰ ਚੱਕ ਕੇ ਲਿਆਂਦਾ। ਇੱਕ ਹਰਟ ਦਾ ਨਮੂਨਾ ਇਹ। ਹੂੰ ਬਿਲਕੁਲ। ਆ ਆ ਹੋ ਗਈ ਇਹ, ਮਤਲਬ ਲੂਜ਼ ਹੇ ਲੋਡਰ।
ਇਹ
ਇਹ ਮਤਲਬ ਟਰਾਲੀ ਦੇ
ਘਾਹ ਘੂਹ ਇਕੱਠਾ ਕਰਨ ਲਈ।
ਘਾਹ ਇਕੱਠਾ ਕਰਕੇ ਵੀਰੇ ਇਹ ਆ ਲੋਡ ਕਰਦੇ ਸੀਗੇ ਰੇੜਾ ਗੱਡੀ ਦੇ ਉੱਤੇ ਕਹਿ ਲਓ।
ਉੱਤੇ ਸਮਾਨ ਚੜਾਉਣ ਲਈ ਲੋਡਰ ਆ ਇਹ। ਹਾਂ, ਮਤਲਬ ਜਿਵੇਂ ਟਰਾਲੀ ਦੇ ਨਾਲ ਲਾ ਦਿੰਦੇ ਸੀਗੇ ਉਹ ਤੇ, ਫਿਰ ਐਂ ਲੱਦ ਲੱਦ ਕੇ ਤੰਗਲੀਆਂ 'ਚ ਫਸ ਫਸ ਕੇ, ਹਨਾ।
ਹਾਂ, ਉੱਪਰ ਲੋਡ ਕਰੀ ਜਾਂਦੇ।
ਹਾਂ, ਆ ਪੱਖਾ ਜਿਹਾ ਕਾਹਤੋਂ ਚਲਾਈ ਬੈਠੇ ਆ ਇਹ?
ਹਲ ਹੈ।
ਆ ਹਲ ਹੁਲ ਹੋ ਗਏ ਇਹਨਾਂ ਦੇ। ਆ ਕੁੱ ਆ ਨਲਕਾ, ਕੁੱਤੇ ਨਲਕੇ ਚੱਲਦਾ ਹੋਊ ਇਹ। ਆ ਲੈ ਚੱਕ ਲਿਆ ਪਾਣੀ।
ਚੱਕ ਲਿਆ ਪਾਣੀ,
ਤਕਰੀਬਨ ਇਹ ਸੌ ਸਾਲ ਪੁਰਾਣਾ ਇਹ।
ਚੱਲੂ ਬਈ।
ਤੇ ਆਹ ਕੀ ਆ ਵੀ ਫਰਜ਼ਾ ਲਾਇਆ ਇਹਦਾ ਹੈ?
ਇਹ ਵਿੰਡ ਮਿਲ ਆ ਗਈ
ਵਿੰਡ ਮਿਲ ਆ ਗਈ ਤਾਂ ਬਿਜਲੀ ਵਗੈਰਾ ਕੋਈ ਪੌਣ ਪੈਦਾ ਕਰਨੀ ਹੈ ਨਾ, ਪੌਣ ਤੋਂ ਕੁਝ ਪੈਦਾ ਕਰਨਾ ਵਾ, ਤਾਂ ਉਹ ਚੀਜ਼ ਆ ਸੀ ਇਹ। ਦੇਖਿਓ ਕੇਰਾਂ।
ਅਲੱਗ ਅਲੱਗ ਤਰ੍ਹਾਂ ਦੇ ਨਲਕੇ ਨੇ।
ਹਾਂ, ਅੱਡ ਅੱਡ ਨਲਕਿਆਂ ਦੀ ਕੰਡੀਸ਼ਨ ਬਹੁਤ ਪਈ ਆ। ਇੰਜਣ ਹੋ ਗਏ ਸਾਰੇ ਇਧਰਲੇ ਪਾਸੇ ਆਹ, ਤੇ ਆ ਇੰਜਣ ਦੀ ਵੈਰਾਈਟੀ ਹੋ ਗਈ। ਆਹ ਕੀ ਆ ਵੀ? ਇਹ ਇੰਜਣ ਆ ਇਹ ਇਹ ਵੀ ਇੰਜਣ ਹੀ ਆ, ਆਹ ਵੀ ਇੰਜਣ ਹੀ ਆ। ਕਿ- ਇੰਜਣਾਂ ਦੀਆਂ ਕਿਸਮਾਂ ਬਹੁਤ ਨੇ ਇਹਨਾਂ ਕੋਲੇ। ਤੇ ਆਹ ਇਧਰਲੇ ਪਾਸੇ ਨਿਗਾਹ ਮਾਰ ਗਏ। ਆਹ ਕੀ ਆ?
ਜਨਰੇਟਰ ਜਨਰੇਟਰ।
ਵੈਲੀ ਜਨਰੇਟਰ।
ਇਹ ਜਨਰੇਟਰ ਆ ਜੀ,
ਕਿਹੜੇ ਸਾਲ ਦਾ ਜਨਰੇਟਰ ਆ ਇਹ? F ਚਾਰ ਐਚ ਪੀ? ਨਹੀਂ ਨਹੀਂ, ਅਹ, ਹਾਂ, ਚਾਰ ਐਚ ਪੀ ਦਾ ਵਾ। ਮੇਡ ਇਨ ਬਾਏ ਕਿੱਥੋਂ ਦਾ ਲਿਖਿਆ ਇਹ? ਮੇਡ ਬਾਏ
ਉਹ ਮਕੈਨਿਕ ਕੰਪਨੀ ਦਾ ਨਾਮ ਹੈ, ਸਿਆਟਲ ਦਾ ਬਣਿਆ ਹੋਇਆ ਅਮਰੀਕਾ।
ਕੰਪਨੀ ਦਾ ਨਾਮ ਸ਼ਟਲ ਦਾ, ਅਮਰੀਕਾ ਦਾ ਬਣਿਆ, ਸ਼ਟਲ ਦਾ ਬਣਿਆ ਹੋਇਆ ਜਨਰੇਟਰ ਇਹ ਪੁਰਾਣਾ। ਕਮਾਲ ਯਾਰ, ਕਮਾਲ ਕਮਾਲ। ਇਹ ਆ ਗਿਆ ਪੈਟਰੋਲ ਪੰਪ, ਆਹ ਦੇਖ ਸਕਦੇ ਆ ਨਾ, ਗੈਸ ਪੰਪ ਕਹਿ ਲਓ ਜਾਂ ਪੈਟਰੋਲ ਪੰਪ ਕਹਿ ਲਓ।
ਸੌ ਸਾਲ ਪਹਿਲਾਂ ਗੈਸ ਇਹੋ ਜਿਹੇ ਹੋਏ ਆ।
ਹਾਂ, ਗੈਸ ਪੰਪ ਸੌ ਸਾਲ ਪਹਿਲਾਂ ਪੈਟਰੋਲ ਪੰਪ ਇਹੋ ਜਿਹੇ ਹੁੰਦੇ ਸੀਗੇ ਕੈਨੇਡਾ ਦੇ ਵਿੱਚ।
ਇਹਨੂੰ ਮੇਜਰ ਕਰਦੇ ਸੀਗੇ ਗੇਲਣਾ ਦੇ ਵਿੱਚ,
ਗੇਲਣ ਗੇਲਣ ਸਿਸਟਮ ਸੀ ਨਾ।
ਗੇਲਣ ਸਿਸਟਮ ਦੇ ਵਿੱਚ ਸੀਗੇ। ਹੁਣ ਆਪਣੇ ਲੀਟਰ ਸਿਸਟਮ ਹੋ ਗਏ ਆ।
ਹੂੰ ਤੇ ਤੇ ਆਪਾਂ ਇੱਧਰ ਚੱਲੀਏ ਮਾੜਾ ਜਿਹਾ, ਆਜੋ ਇੱਧਰਲੇ ਪਾਸੇ ਦੇਖੀਏ।
ਅਮਰੀਕਾ ਦੇ ਵਿੱਚ ਹੁਣ ਵੀ ਗੇਲਣੇ ਹੀ ਆ।
ਆਜੋ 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 ਆਜੋ। ਦਾ ਹਾਰਸ ਟ੍ਰੇਡਮਿਲ। ਆ ਆ ਤਾਂ ਟਰੈਕਟਰ ਹੋ ਗਏ ਵੈਲਿਸ। ਆ ਉੱਨੀ ਸੌ ਸਤਾਈ ਦਾ ਟਰੈਕਟਰ ਆ।
ਆ ਉੱਨੀ ਸੌ ਸਤਾਈ ਦਾ ਟਰੈਕਟਰ ਆ ਗਿਆ, ਦੇਖ ਸਕਦੇ ਹੋ ਕਿ ਹਿਸਾਬ ਕਿਤਾਬ ਦਾ ਉੱਨੀ ਸੌ ਸਤਾਈ ਦਾ ਹੋ ਗਿਆ। ਆ ਵੀ ਟਰੈਕਟਰ ਹੀ ਆ, ਇਹ ਹੈਗਾ ਵਾ ਉੱਨੀ ਸੌ ਵੀਹ ਦਾ। ਇਹ ਉੱਨੀ ਸੌ ਵੀਹ ਦਾ, ਚੱਕੇ ਬਹੁਤ ਵੱਖਰੇ ਆ। ਚੱਕੀ ਚੱਕੀ ਹੈਗੀ ਇਹ ਕਿੱਥੋਂ, ਕਿਹੜੇ ਸੰਨ ਦੀ ਆ, ਹੈ ਕੁਛ ਲਿਖਿਆ ਇਹਦਾ? ਉਹ ਗ੍ਰਾਈਂਡਰ ਸੀ ਇੱਕ, ਚੱਕੀ ਦਾ ਰੂਪ ਆ। ਸੌ ਸਾਲ ਪੁਰਾਣੀ ਆ ਲਗਭਗ ਇਹ, ਕਿਉਂਕਿ ਇਹਦੇ ਨਾਲ ਦੀ ਸੇਮ ਉਧਰ ਸੀ ਪਹਿਲਾਂ। ਯਾਰ ਬਾਹਲੀ ਵੈਰਾਈਟੀ ਪਈ ਆ ਬਾਈ ਹੈ। ਆਹਾ ਆ ਆ ਉੱਨੀ ਸੌ ਸੰਤਾਲੀ ਪੋਨ ਪੋਨੀ ਟਰੈਕਟਰ ਆ ਇਹ, ਮੈਸੀ ਹੈਰਿਸ ਉੱਨੀ ਸੌ ਸੰਤਾਲੀ ਮਾਡਲ, ਪੋਨੀ ਹੈਰਿਸ, ਪਤਲਾ ਜਿਹਾ ਸੀ ਬਰੀਕ।
ਉੱਨੀ ਸੌ ਸੰਤਾਲੀ ਦੇ।
ਤੇ ਆਹ ਇੱਕ ਚੱਕੇ ਵਾਲਾ ਟਰੈਕਟਰ ਆ ਗਿਆ। ਲੈ ਕਿਉਂ ਕਮਾਲ। ਆਹਾ ਆ ਜਿਵੇਂ ਆ ਭੱਠੇ ਤੇ ਵਰਤਦੇ ਹੁੰਨੇ ਆਪਾਂ, ਭੱਠੇ ਤੇ ਨਹੀਂ ਵਰਤਦੇ ਆਮ ਰੇੜਾ ਜਿਹਾ, ਸੌ ਸਾਲ ਪੁਰਾਣਾ ਇਹ। ਹਾਂ, ਇਹਨੂੰ ਸੰਭਾਲ ਕੇ ਰੱਖ। ਆਹ ਚੀਜ਼ ਵੀ ਸੰਭਾਲੀ ਹੋਈ ਹੈ ਯਾਰ ਇੱਥੋਂ ਤੱਕ ਤੁਸੀਂ ਦੇਖੋ। ਆਹ ਕੀ ਆ ਬਾਈ? ਇਹ ਇਹ ਘਾਹ ਕੱਟਣ ਵਾਲੀ ਆ ਹਨਾ ਕਿ ਬੀਜਣ ਵਾਲੀ ਆ? ਪੇਟੈਂਟ, ਹਾਂ, ਬੀਜਣ ਬੂਜਣ ਵਾਲੀ ਆ ਕੁਛ।
ਬੀਜਣ ਵਾਲੀ ਆ ਕੋਈ।
ਇਹ ਨਿੱਕੇ ਮੋਟੇ ਜਗਾੜਮੈਂਟ ਬਹੁਤ ਆ ਇਹਨਾਂ।
ਇਹ ਇਹਦੇ ਵਿੱਚ ਵੀਰੇ ਬੀਜ ਪੈ ਜਾਂਦਾ, ਇਹਦੇ ਵਿੱਚ ਬੀਜ ਪੈ ਜਾਂਦਾ ਇਹ।
ਹਾਂ ਦੇ ਆ ਇਹਦੇ ਵਿੱਚ ਬੀਜ ਪੈ ਜਾਂਦਾ, ਪੋਰ ਆ ਥੱਲੇ,
ਹਾਂਜੀ, ਇਹ ਤੇ ਪੋਰ ਆ ਤੇ ਇਹ ਬੀਜਣ ਵਾਲੀ ਆ।
ਤੇ ਆ ਥੱਲੇ ਮਗਰ ਸੁਹਾਗਾ ਵੱਜਦਾ ਜਾਂਦਾ ਸੀ।
ਇਹ ਬੈਕ ਉਹਨੂੰ ਮਿੱਟੀ ਫਲੈਟ ਹੋ।
ਹਾਂ, ਸੁਹਾਗਾ ਵੱਜਦਾ ਜਾਂਦਾ ਸੀ। ਦੇਖੋ ਕਿਰਾਂ ਯਾਰ, ਬਹੁਤ ਵੱਡੀ ਗੱਲ ਆ। ਹਾਂ, ਆਹ ਕੀ ਆ ਬਈ? ਇਹਦਾ ਕੰਬਾਈਨ ਕਮੂਨ ਹੋਊ ਜਾਂ ਕੋਈ ਬੀਜਣ ਬੂਜਣ ਵਾਸਤੇ। ਇਹ ਜ਼ਿਆਦਾਤਰ ਨਾ ਘੋੜਿਆਂ ਦੇ ਨਾਲ ਚੱਲਣ ਵਾਲੇ ਸੰਦ ਆ, ਜਿਨ੍ਹਾਂ ਨੂੰ ਘੋੜੇ ਬਲਦ ਵਗੈਰਾ ਖਿੱਚਦੇ ਹੁੰਦੇ ਸੀਗੇ। ਆਓ ਜੋ ਇੱਧਰ ਦੇਖ ਲਈਏ, ਹੋਰ ਬਹੁਤ ਮਿਊਜ਼ੀਅਮ ਟਰੈਕਟਰ ਵੱਡੇ ਵੱਡੇ ਖੜੇ ਆ। ਉੱਨੀ ਸੌ ਤਰਵੰਜਾ ਮਾਡਲ ਜੌਂਡੀਅਰ ਖੜਾ। ਹਾਂ, ਜੌਂਡੀਅਰ ਬਾਈ ਕੈਨੇਡਾ 'ਚ ਬਹੁਤ ਆਏ ਆ।
ਅਠਾਰਾਂ ਸੌ ਸੱਠ ਦੀ ਡਰਿਲ ਵਾ, ਅਠਾਰਾਂ ਸੌ ਸੱਠ ਦੀ।
ਹਾਂ, ਹਾਂਜੀ
ਅਠਾਰਾਂ ਸੌ ਸੱਠ ਦੇ ਵਿੱਚ ਇਹ ਡਰਿਲ।
ਹਾਂ, ਗ੍ਰੀਨ ਡਰਿਲ ਆ, ਕਣਕ ਬੀਜਣ ਵਾਲੀ ਮਸ਼ੀਨ ਅਠਾਰਾਂ ਸੌ ਸੱਠ ਦੀ ਆ। ਕਣਕ ਇਸ ਮਸ਼ੀਨ ਨਾਲ ਬੀਜਦੇ ਰਹੇ ਆ ਅਠਾਰਾਂ ਸੌ ਸੱਠ ਦੇ ਵਿੱਚ। ਤੁਸੀਂ ਲਾ ਲਓ ਹਿਸਾਬ ਵੀ ਲਗਭਗ ਡੇਢ ਸੌ ਸਾਲ ਹੋ ਗਿਆ, ਹਨਾ ਬਾਈ ਜੀ?
ਹਾਂਜੀ,
ਹਾਂ, ਲਗਭਗ ਡੇਢ ਸੌ ਸਾਲ ਹੋ ਗਿਆ, ਤੁਸੀਂ ਮੰਨ ਸਕਦੇ, ਵੱਧ ਹੀ ਹੋ ਗਿਆ। ਹਾਂ ਲੈ, ਵੱਧ ਹੀ ਹੋ ਗਿਆ ਡਰਿਲ ਮਸ਼ੀਨ ਯਾਰ ਕਣਕ ਬੀਜਣ ਵਾਲੀ।
ਵੱਧ ਹੀ ਹੋ ਗਿਆ ਜੀ,
ਆ ਜੋ ਇਧਰਲੇ ਪਾਸੇ ਆ ਜੌਂਡੀਅਰ ਉੱਨੀ ਸੌ ਚਾਲੀ ਦਾ ਹੋ ਗਿਆ। ਆ ਸਾਰੇ ਜੌਂਡੀਅਰ ਹੀ ਜੌਂਡਰ ਜੌਂਡੀਅਰ ਖੜੇ ਆ। ਹੂੰ ਆ ਟਰੈਕਟਰ ਜੌਂਡੀਅਰ ਦੇ ਆਪਾਂ ਸਪੈਸ਼ਲ ਅੱਡ ਵੀਡੀਓ ਪਾਵਾਂਗੇ, ਆਪਣੇ ਚੱਲਦੇ ਵੀ ਦਿਖਾਏ ਗਏ ਉਹਦੇ ਵਿੱਚ, ਤਾਂ ਕਰਕੇ ਮੈਂ ਇਹਨਾਂ ਵਾਲੀ ਡਿਟੇਲ 'ਚ ਨਹੀਂ ਜਾ ਰਿਹਾ। ਜੁੜੇ ਟਾਇਰਾਂ ਵਾਲੇ, ਬਹੁਤ ਲੋਹੇ ਦੇ ਚੱਕਿਆਂ ਵਾਲੇ ਵੀ ਚੱਲਦੇ ਟਰੈਕਟਰ ਤੁਹਾਨੂੰ ਵੇਖਣ ਨੂੰ ਮਿਲਣਗੇ। ਆ ਟਾਈਟਨ, ਇਹ ਟਰੈਕਟਰ ਆ, ਇਹ ਵੀ ਇੱਕ ਟਰੈਕਟਰ ਆ ਟਾਈਟਨ, ਉੱਨੀ ਸੌ ਅਠਾਰਾਂ ਦਾ ਇਹ ਟਾਈਟਨ ਟਰੈਕਟਰ ਹੈਗਾ, ਦੇਖ ਸਕਦੇ ਹੋ ਤੁਸੀਂ ਕਿੱਥੋਂ ਦਾ ਬਣਿਆ ਵਾ। ਅਮਰੀਕਾ ਅਮਰੀਕਾ ਦੇ ਬਣੇ ਹੋਏ ਆ ਮੋਸਟਲੀ ਸਾਰੇ ਟਰੈਕਟਰ ਇਹ, ਜ਼ਿਆਦਾਤਰ ਅਮਰੀਕਾ ਦੇ ਬਣੇ ਹੋਇਆ ਟਾਈਟਨ ਟਰੈਕਟਰ ਹੋ ਗਿਆ।
ਜ਼ਿਆਦਾ ਅਮਰੀਕਾ ਦੇ ਬਣੇ
ਤੇ ਇਧਰ ਬਾਈ ਜੀ ਸਾਰੇ ਟਰੈਕਟਰ ਹੀ ਆ, ਕਿਉਂਕਿ ਟਰੈਕਟਰ ਦੇ ਆਪਾਂ ਬਹੁਤ ਕੰਮ ਕੀਤਾ, ਇਸ ਕਰਕੇ ਮੈਂ ਜ਼ਿਆਦਾ ਗੌਰ ਨਹੀਂ ਇੱਧਰ ਕਰ ਰਿਹਾ ਹੋਣਾ ਨਾ।
ਟਰੈਕਟਰ ਬਹੁਤ ਖੜੇ ਆ ਇੱਧਰ। ਹਾਂਜੀ,
ਕੈਟਰਪਿਲਰ ਆਹ ਕੀ ਆ? ਮੈਕਕੋਰਮਿਕ ਡੇਰਿੰਗ ਉੱਨੀ ਸੌ ਸਤਾਈ ਮਾਡਲ ਆ ਇਹ, ਮੈਕਕੋਰਮਿਕ ਪੰਦਰਾਂ ਐਚ ਪੀ ਦਾ, ਯੂਨੀਕ ਟਰੈਕਟਰ ਨੇ ਸਾਰੇ, ਕਮਾਲ।
ਤੇ ਆ ਆਹ ਇੱਕ ਕਟਰ ਇਹ ਹੈਗਾ, ਕੀ ਚੀਜ਼ ਹੋ ਸਕਦੀ ਹੈ ਇਹ? ਕੱਟ ਕੋ ਕਟਰ ਜਿਹਾ ਲਾਇਆ ਹੋਇਆ ਕੋਈ ਇਹਨਾਂ ਦਾ ਮੂਹਰੇ ਕੱਟਣ ਨੂੰ, ਹਨਾ? ਹੈਂ, ਲੱਕੜਾਂ ਲੁੱਕੜਾਂ ਕੱਟਣ ਦੇ ਲਈ ਕੁਝ ਵਰਤਣ ਲੱਗੇ। ਹਾਂ, ਚਾਲੂ ਹਾਲਤ 'ਚ ਆ, ਸਾਰੇ ਚੱਲਦੇ ਆ, ਉਹ ਇਦਾਂ ਨਹੀਂ ਖੜੇ।
ਚਾਲੂ ਹਾਲਤ ਦੇ ਵਿੱਚ ਆ ਵੀਰੇ।
ਫੋਰਡ ਫੋਰਡ ਉੱਨੀ ਸੌ ਚੁਤਾਲੀ ਦੇ ਮਗਰ ਪਾ ਕੇ ਖੜਾਇਆ ਇਹਨਾਂ ਦਾ। ਤੇ ਆਜੋ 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 ਆਜੋ। ਆ ਕਿਹੜਾ ਵਾ?
ਇੰਟਰ ਕੀ ਆ ਇਹ?
ਮਾਈਨ ਪੁਲ, ਮਾਈਨ ਪੋਲਿਸ ਹੈ ਨਾ, ਮਾਈਨ ਪੋਲਿਸ ਆ ਗਿਆ ਟਰੈਕਟਰ।
ਮਾਈਨ
ਇਹਦਾ ਇੰਜਣ ਆ ਇੱਥੋਂ ਆ ਖਾਲੀ ਹੋਇਆ ਵਾ, ਇੰਜਣ ਉਹਨਾਂ ਨੇ ਪਰਲੀ ਸਾਈਡ ਲਾ ਕੇ ਖੜਾਇਆ ਹੋਇਆ, ਪਰਲੀ ਪਾਸੇ ਰੋਕ ਕੇ ਇੰਜਣ ਲਾਤਾ।
ਉੱਨੀ ਸੌ ਪੱਚੀ ਦਾ।
ਉੱਨੀ ਸੌ ਹਾਂ ਹਾਂ ਉੱਨੀ ਸੌ ਪੱਚੀ ਮਾਡਲ ਆ ਇਹ, ਦੇਖ ਸਕਦੇ ਹੋ ਤੁਸੀਂ, ਉੱਨੀ ਸੌ ਪੱਚੀ ਮਾਡਲ ਆ।
ਇੰਜਣ ਇਹਦਾ ਦੂਜੀ ਸਾਈਡ ਲਾਇਆ ਵੀਰੇ।
ਆਪਾਂ ਚੱਲ ਗਏ ਹੋਰ ਅਗਲੇ ਪਾਸੇ ਨੂੰ।
ਹਾਂਜੀ,
ਓਕੇ, ਆ ਹੈਗੀ ਫੈਟ ਕੱਢਣ ਵਾਲੀ ਮਸ਼ੀਨ, ਬਹੁਤ ਪੁਰਾਣੀ ਆ, ਤਕਰੀਬਨ ਉੱਨੀ ਸੌ ਛਿਆਹਠ ਦੇ ਨੇੜੇ ਤੇੜੇ ਦੀ ਆ। ਇਹਨੂੰ ਘੁਮਾਈ ਜਾਂਦੇ ਸੀ ਕਿ ਜਿਵੇਂ ਆਪਣੀਆਂ ਤੁਸੀਂ ਨੈਸਲੇ ਡੈਰੀ 'ਚ ਪਹਿਲਾਂ ਦੇਖੀਆਂ ਹੋਣਗੀਆਂ, ਤਾਂ ਇਹ 'ਚੋਂ ਅੱਡ ਅੱਡ ਲੱਸੀ, ਦਹੀਂ, ਦੁੱਧ ਵਗੈਰਾ ਅੱਡ ਅੱਡ ਕੱਢ ਲਿਆ ਜਾਂਦਾ ਸੀਗਾ। ਇਹ ਫੈਟ ਕੱਢਣ ਵਾਲੀ ਮਸ਼ੀਨ ਆ, ਮਿਊਜ਼ੀਅਮ ਦੇ ਵਿੱਚ ਪਈ ਆ। ਉਹਨੇ ਡਰਮ ਡਰੂਮ ਉਹਨਾਂ ਵੇਲਿਆਂ ਦੇ ਦੁੱਧ ਵਾਲੇ ਭਾਂਡੇ ਸੇਮ ਹੀ ਸੀ ਜਿਵੇਂ ਅੱਗੇ ਹੁੰਦੇ ਸੀਗੇ। ਹੱਥ ਲੈ ਕਰਕੇ ਦਿਖਾ ਦਿਓ ਇੱਧਰਲੇ ਪਾਸੇ, ਮੈਂ ਦੇਖੋ ਸੇਮ ਹੀ ਭਾਂਡੇ ਤੁਹਾਨੂੰ ਨਜ਼ਰ ਆ ਜਾਣਗੇ। ਆਹ ਕੀ ਆ ਬਈ? ਆਹ ਆਹ ਲੱਕੀ ਵੀਰੇ ਕੀ ਆ? ਵਾਸ਼ਿੰਗ ਮਸ਼ੀਨ ਤਾਂ ਨਹੀਂ ਕਿਤੇ,
ਇਹ ਵਾਸ਼ਿੰਗ ਮਸ਼ੀਨ ਹੀ ਹੈ ਇਹ ਵੀ।
ਹੈਨਾ?
ਹਾਂਜੀ, ਇਹਦੇ ਵਿੱਚ ਕੱਪੜੇ ਨਿਚੋੜਨ ਲਈ ਸੀ ਤੇ ਇਹਦੇ ਵਿੱਚ ਵੀਰੇ ਕੱਪੜੇ ਧੋਣ ਲਈ ਸੀ।
ਵਾਸ਼ਿੰਗ ਮਸ਼ੀਨ ਆ ਕੱਪੜਿਆਂ ਨੂੰ ਨਿਚੋੜਨ ਲਈ। ਹੂੰ
ਆਹ ਦੇਖੋ।
ਹਾਂ, ਹੱਥ ਕੱਪੜੇ ਧੋਣ ਲਈ ਆ, ਹਨਾ?
ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਯੂਨੀਕ ਚੀਜ਼ਾਂ ਨੇ। ਆਹ ਕੀ ਆ?
ਇਹ ਵੀ ਵਾਸ਼ਿੰਗ ਮਸ਼ੀਨ ਆ। ਇਹ ਉੱਨੀ ਸੌ ਸੈਂਤੀ ਦੀ ਆ। ਇਹ ਪਾਵਰ ਵਾਲੀ ਆ, ਉਹ ਹੈਗੀ ਆ ਉਹ ਹੱਥ ਨਾਲ ਆ।
ਇਹ ਉੱਨੀ ਉਹ ਹੱਥ ਨਾਲ ਹੀ ਆ, ਮੈਨੂਅਲ ਹੀ ਆ ਉਹ ਤਾਂ, ਹਨਾ?
ਇਹ ਮੈਨੂਅਲ ਹੀ, ਇਹ ਪਾਵਰ ਵਾਲੀ ਆ।
ਇਹ ਹੈਗੀ ਆ ਪਾਵਰ ਆ ਗਈ ਸੀ ਉਦੋਂ। ਹੂੰ ਆ ਸਾਰੀਆਂ ਵਾਸ਼ਿੰਗ ਮਸ਼ੀਨਸ ਹੀ ਨੇ, ਹਨਾ?
ਇਹ ਵਾਸ਼ਿੰਗ ਮਸ਼ੀਨਾਂ ਸਾਰੀਆਂ।
ਆਹ ਦੇਖ ਸਕਦੇ ਹੋ ਯਾਰ, ਕਮਾਲ ਹੀ ਵੈਰਾਈਟੀ ਪਈ ਆ। ਤੇ ਅੱਗੇ ਅੱਗੇ ਆ ਜਾਈਏ ਕਿ ਚੱਲ ਕੇ ਦੇਖਦੇ ਆ। ਹਾਂ ਹਾਂਜੀ ਹਾਂਜੀ, ਆ ਆ ਆ ਕੀ ਅੱਗੇ? ਆ ਹੈਗਾ ਦਰਿਆ ਦੇ ਵਿੱਚੋਂ ਪਾਣੀ ਕੱਢਣ ਦੇ ਲਈ। ਇਹ ਕਿੱਥੋਂ ਦੀ ਚਾਈਨੀਜ਼ ਖੋਜ ਆ, ਮਤਲਬ ਪਾਣੀ ਦੇ ਵਿੱਚ ਇਹਨੂੰ ਸੁੱਟ ਦਿੰਦੇ ਸੀ ਇੱਕ ਪਾਸੇ ਤੇ ਇੱਥੋਂ ਆ ਡੰਡੀ ਘੁਮਾਉਂਦੇ ਜਾਂਦੇ ਸੀਗੇ ਆਹ।
ਤੇ ਇੱਥੋਂ ਪਾਣੀ ਆ ਜਾਂਦਾ ਸੀਗਾ।
ਹਾਂ, ਪਾਣੀ ਉੱਤੋਂ ਨਾ ਤਾਂ ਚੜ ਜਾਂਦਾ ਸੀ, ਮਤਲਬ ਆਹ ਚੀਜ਼ ਆ ਪਾਣੀ ਧੱਕ ਕੇ ਲੈ ਜਾਂਦਾ। ਆਹ ਚੀਜ਼ ਨਾ ਪੱਟੀ ਜਦੋਂ ਘੁਮਾਵਾਂਗੇ ਤਾਂ ਪੱਟੀ ਪਾਣੀ ਧੱਕ ਕੇ ਲੈ ਜਾਂਦੀ ਸੀ ਅੱਗੇ ਨੂੰ, ਜਿਹਦੇ ਨਾਲ ਇੱਕ ਫਲੋ ਬਾਹਰ ਨਦੀ ਚੋਂ ਪਾਣੀ ਕੱਢਣ ਦਾ ਇੱਕ ਸੌਖਾ ਤਰੀਕਾ ਸੀ, ਹਨਾ, ਉਸ ਜ਼ਮਾਨੇ ਦਾ, ਬਹੁਤ ਯੂਨੀਕ। ਤੇ ਆਜੋ, ਲੱਕੜ ਦਾ ਹੀ ਬਣਿਆ ਹੋਇਆ। ਚਾਈਨੀਜ਼ ਲੋਕ ਵੀ ਬਹੁਤ ਐਡਵਾਂਸ ਰਹੇ ਆ। ਆਪਾਂ ਇਹਨੂੰ ਖੜਮੇ ਲੋੜ ਖੂਹ 'ਚ ਹਲਟ ਦੀ ਤਰ੍ਹਾਂ ਵਰਤਦੇ ਸੀ, ਉਹ ਟੇਢਾ ਲੰਮਾ ਸੱਟ ਲੈਂਦੇ ਸੀ। ਕਿਉਂ ਲੱਖੀ ਵੀਰੇ, ਇਦਾਂ ਹੀ ਹੈ ਗੱਲ?
ਇਦਾਂ ਹੀ ਸੀ ਨਾ?
ਹਾਂਜੀ ਹਾਂਜੀ।
ਤੇ ਆਹ ਕੀ ਆ ਵੀ ਰੱਥ ਜਿਹਾ ਖੜਾ, ਬੱਗੀ ਜੀ ਖੜੀ ਆ,
ਇਹ ਘੋੜਾ ਗਾੜੀ ਆ ਪੁਰਾਣੀ ਜ਼ਮਾਨੇ ਦੀ, ਮੂਹਰੇ ਇਹਦੇ ਘੋੜਾ ਜੋੜੇ ਕੇ
ਘੋੜਾ ਗਾੜੀ। ਹੂੰ
ਤੇ ਇਹਦੇ ਤੇ ਟਰੈਵਲ ਕਰਦੇ ਸੀ।
ਟਰੈਵਲ।
ਟਰੈਵਲ ਕਰਦੇ ਸੀਗੇ। ਤੇ ਇਦੋਂ ਬਿਨਾਂ ਹੋਰ ਵੀ ਆ ਆ ਰਸੋਈ ਦਾ ਸਮਾਨ ਇਹਨਾਂ ਦਾ, ਇਹ ਰਸੋਈ ਦਾ ਸਮਾਨ ਹੋ ਗਿਆ, ਪ੍ਰੈਸਾਂ ਪ੍ਰੁੱਸਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਇਹ ਇਹਨਾਂ ਦੀ ਰਸੋਈ ਦਾ ਜੋ ਵੀ ਸੀ ਸਿਸਟਮ ਵਗੈਰਾ ਹਨਾ। ਪੈਂਹਠ ਡਾਲਰ ਦੇ ਵਿੱਚ ਉਦੋਂ ਇਹ ਜਗਾੜਮੈਂਟ ਆਉਂਦੇ ਸੀ, ਚੁੱਲ੍ਹੇ ਚਾਲੇ ਆ ਜਾਂਦੇ ਸੀਗੇ। ਤੇ ਇਦੋਂ ਬਿਨਾਂ ਹੋਰ ਵੀ ਚੱਲੇ ਗਏ ਤਾਂ ਵਾਲੇ ਪਾਸੇ ਆਪਾਂ ਦੇਖੀਏ।
ਹਾਂਜੀ, ਹੋਰ ਉੱਪਰ ਵੀ ਹੈਗਾ।
ਆਓ ਆਓ ਤਾਂ ਵਾਲੇ ਪਾਸੇ ਚੱਲੇ। ਜਿਵੇਂ ਨਾ ਖੇਤੀਬਾੜੀ 'ਚ ਕੀ ਕੀ ਸਮਾਨ ਵਰਤਿਆ ਜਾਂਦਾ ਸੀ, ਜੋ ਉਹਨਾਂ ਦੇ ਪ੍ਰੋਫੈਸ਼ਨ ਸੀ, ਜਾਂ ਕਹ ਲਓ ਕਿ ਰੋਜ਼ਾਨਾ ਜ਼ਿੰਦਗੀ ਵਾਲਾ ਸਮਾਨ ਤੁਹਾਨੂੰ ਦਿਖਾਉਣਾ। ਆਹ ਆ ਗਈ ਦਰਜੀ ਦੀ ਦੁਕਾਨ। ਬਾਈ ਗੁਰਪ੍ਰੀਤ, ਇਹ ਦਰਜੀ ਦੀ ਦੁਕਾਨ
ਇਹ ਦਰਜੀ ਦੀ ਦੁਕਾਨ ਆ ਤੇ ਦਰਜੀ
ਆ, ਸਿਲਾਈ ਮਸ਼ੀਨ ਇਹੋ ਜਿਹੀ ਹੁੰਦੀ ਸੀ।
ਦਰਜੀ ਡੇਵਿਡ ਬੀ ਰੈੱਡ ਦੀ ਦੁਕਾਨ ਵਾ। ਇਹ ਬੰਦਾ ਦੁਕਾਨ ਚਲਾਉਂਦਾ ਹੁੰਦਾ ਸੀ ਉਸ ਟਾਈਮ ਤੇ, ਇਹਦੀ ਫੋਟੋ ਲੱਗੀ ਹੋਈ ਆ।
ਹੂੰ ਹੂੰ
ਇਹ ਘੋੜਿਆਂ ਦਾ ਸਮਾਨ ਵੀ ਬਣਾਉਂਦਾ ਹੁੰਦਾ ਸੀਗਾ ਆਪ, ਕਾਠੀਆਂ ਕੂਠੀਆਂ।
ਕਾਠੀਆਂ ਕੁੱਠੀਆਂ। ਤੇ ਆਹ ਵੀ ਯਾਰ ਮਸ਼ੀਨ ਬਹੁਤ ਯੂਨੀਕ ਆ ਯਾਰ, ਕੱਪੜੇ ਸਿਉਣ ਵਾਲੀ ਮਸ਼ੀਨ, ਕਿੱਡੀ ਮਿੱਲ ਵਰਗੀ ਮਸ਼ੀਨ ਆ ਹਨਾ। ਸ਼ੁਰੂਆਤੀ ਦੌਰ ਦੀਆਂ ਗੱਲਾਂ ਨੇ, ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ ਦੀ। ਬਹੁਤ ਆ ਮਤਲਬ ਇੱਕ ਦਰਜੀ ਦੁਕਾਨ ਚ ਆਹ ਮਤਲਬ ਪੀਕੋ ਪੂਕੋ ਜੀ ਕਰਨ ਵਾਲਾ ਜੁਗਾੜਮੈਂਟ, ਪੀਚ ਹੁੰਦੇ ਕਿ ਪੀਕੋ ਹੁੰਦੀ ਆ, ਤੇ ਇਹ ਸਾਰੀਆਂ ਚੀਜ਼ਾਂ ਦਾ ਸੀਗਾ।
ਬਹੁਤ ਪੁਰਾਣੀਆਂ ਮਸ਼ੀਨਾਂ ਨੇ।
ਤੇ ਇਹ ਹੈਗਾ ਵਾ, ਇਹ ਕੀ ਆ? ਇਹ ਵੀ ਕੱਪੜੇ ਧੋਣ ਵਾਲਾ,
ਇਹ ਕੱਪੜੇ ਸੁਕਾਉਣ ਵਾਲੀ, ਨਿਚੋੜਨ ਵਾਲੀ ਮਸ਼ੀਨ ਆ।
ਕੱਪੜੇ ਨਿਚੋੜਨ ਵਾਲੀ।
ਹਾਂ, ਧੋਣ ਤੋਂ ਬਾਅਦ।
ਹੂੰ ਲੈ ਕੱਪੜੇ ਸੁਕਾਉਣ ਵਾਲੀ ਮਸ਼ੀਨ ਯਾਰ ਇਹੋ ਜਿਹੀ ਹੁੰਦੀ ਸੀਗੀ, ਕਮਾਲ। ਆ ਆ ਗਿਆ ਮਧੂ ਮੱਖੀਆਂ ਫੜਨ ਵਾਲਾ ਜੁਗਾੜਮੈਂਟ, ਡਰੈਸ ਅਪ ਉਵੇਂ ਹੀ ਆ ਸੇਮ। ਤੇ ਆਹ ਕੀ ਵਿੱਚ ਕੀ ਰੱਖ
ਆ ਡੱਬੇ ਵੀ ਅੱਜ ਵਾਲੇ ਸੇਮ ਹੀ ਆ ਤੇ ਆਹ ਉਸ ਜ਼ਮਾਨੇ ਦਾ ਸੌ ਸਾਲ ਪੁਰਾਣਾ ਡੱਬਾ ਆ।
ਹੂੰ
ਇਹੋ ਜਿਹੇ ਡੱਬੇ ਹੋਇਆ ਕਰਦੇ ਸੀ ਉਸ ਸਮੇਂ ਦੇ ਵਿੱਚ।
ਸ਼ਾਇਦ ਰੱਖਣ ਦੇ ਲਈ ਆ ਇਹ ਜਿਹੇ ਨਾ,
ਹਾਂ, ਇਹ ਇਹ ਡੱਬੇ ਹੋਇਆ ਕਰਦੇ ਸੀ ਉਸ ਟਾਈਮ ਤੇ,
ਮੈਂ ਸ਼ਾਇਦ ਮੱਖੀਆਂ ਸਟੋਰ ਕਰਨ ਲਈ ਹੈ ਨਾ, ਇਹੋ ਜਿਹੇ ਬਈ ਡੱਬੇ ਹੁੰਦੇ ਸੀ। ਉਦੋਂ ਬਾਅਦ 'ਚ ਫਿਰ ਆਹ ਤਕਨੀਕ ਆਈ ਐਡਵਾਂਸ ਹਨਾ, ਆਹ ਥੱਲੇ ਪਈ ਸੀ ਤੁਹਾਨੂੰ ਦੱਸ ਜੂਗੀ ਥੱਲੇ ਵਾਲੀ, ਆਹ ਦੇਖ ਸਕਦਾ।
ਤੇ ਅੱਜ ਆਹ ਚੱਲਦੇ ਹੀ ਆ ਜਿਹੜੇ
ਆਹ ਆਹ ਭੂਕਣਾ ਜਿਹਾ ਕਾਹਦੇ ਵਾਸਤੇ ਹੋਇਆ? ਆਹ ਡੱਬਾ ਜਿਹਾ ਕਾਹਦਾ ਹੋਇਆ ਹੋਇਆ?
ਇਹ
ਲਿਖਿਆ ਕੁਛ ਤਾਂ ਇਹਨਾਂ ਨੇ। ਆਹ ਕੇਵਿੰਗ ਬੀ ਗਲਵਜ਼, ਇਹ ਤਾਂ ਗਲਵਜ਼ ਦਾ ਹੋ ਗਿਆ।
ਬੀ ਕਲੱਬ।
ਆਹ ਨਹੀਂ ਪਤਾ ਕੀ ਲਿਖਿਆ ਵਾ, ਨੋ ਸਮਝ ਨਹੀਂ ਆਈ।
ਇਹ ਤੇ ਇਹ ਨਹੀਂ,
ਕੋਈ ਪੀਕ ਆ, ਪੀਕ ਇਹਦੇ ਨਾਲ ਨਿਚੋੜਦੇ ਹੋਣਗੇ। ਹੂੰ ਇਹਦੇ ਨਾਲ ਨਿਚੋੜਦੇ ਹੋਣਗੇ, ਮ ਪਤਾ ਜਦੋਂ ਸ਼ਹਿਦ ਇਕੱਠਾ ਕਰ ਲੈਂਦੇ ਹੋਣੇ ਆ ਨਾ, ਵਿੱਚ ਹੋਰ ਵੀ ਮਟੀਰੀਅਲ ਆ ਜਾਂਦਾ ਹੋਊਗਾ। ਤੇ ਆਹ ਕੀ ਦੁਕਾਨ ਆ ਬਈ, ਕਾਹਦੀ ਦੁਕਾਨ ਆ ਗਈ ਇਹ?
ਇਹ ਕੱਪੜਿਆਂ ਦੀ ਦੁਕਾਨ ਆ ਜੀ।
ਫੈਕਟਰੀ।
ਇਹ ਪ੍ਰੈਸਾਂ ਵਗੈਰਾ ਪਈਆਂ ਆਪਣਾ,
ਹੂੰ ਕੱਪੜਾ ਫੈਕਟਰੀ ਆ ਗਈ ਇਹ। ਇੱਕ ਕਹਿ ਲਓ ਕਿ ਛੋਟੀ ਇੰਡਸਟਰੀ, ਲਘੂ ਉਦਯੋਗ।
ਜਦੋਂ ਕੱਪੜੇ ਵਗੈਰਾ ਇਹਦੇ ਨਾਲ ਬੁਣਿਆ ਕਰਦੇ ਸੀਗੇ, ਜਿਹੜੀ ਉਹ ਮਸ਼ੀਨ ਆ।
ਹਾਂ, ਉਹ ਉਹਦੀ ਮਸ਼ੀਨ ਕੱਪੜੇ ਬੁਣਨ ਵਾਲੀ ਪਈ ਆ, ਦੇਖ ਸਕਦੇ ਹੋ। ਨਹੀਂ, ਉਹ ਹੈਗੀ ਐਗ ਕਲੀਨਰ ਯਾਰ, ਐਗ ਕਲੀਨਰ ਲਿਖਿਆ, brought from the Kamloops chick chick ranch, ਉੱਥੋਂ ਮਤਲਬ ਕੈਮ ਕੈਮਲੂਸ ਤੋਂ ਲਿਆਂਦੀ ਗਈ ਸੀ ਇਹ।
ਇਹ ਕਲੀਨਰ,
ਆਂਡੇ ਵਗੈਰਾ ਸਾਫ਼ ਕਰਨ ਵਾਲੀ ਮਸ਼ੀਨ ਆ ਗਈ। ਆਹ ਵਾ ਕੱਪੜਿਆਂ ਵਾਲੀ ਫੈਕਟਰੀ ਵਾਲਾ
ਇਹ ਕੱਪੜਿਆਂ ਵਾਲੀ ਆ। ਆਂਡਿਆਂ ਵਗੈਰਾ ਦੀਆਂ ਟਰੇਆਂ ਇਹੋ ਜਿਹੀਆਂ ਹੁੰਦੀਆਂ ਸਨ।
ਆਹ ਆ ਗਿਆ ਲੈ। ਹਾਂ, ਆਂਡੇ ਸਟੋਰ ਕਰਨ ਲਈ ਇਸ ਹਿਸਾਬ ਕਿਤਾਬ ਦਾ ਹੁੰਦਾ ਸੀ ਕੰਮ ਧੰਦਾ। ਹੂੰ ਤੇ ਉਹ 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 ਦੇਖੋ ਕੀ ਕਰੀ ਜਾਂਦਾ ਵਾ। This is how it's on the farm. Farm ਦੇ ਵਿੱਚ ਆ ਨਾ ਕੁਛ ਕਰ ਰਿਹਾ, ਕੋਈ ਦੁੱਧ ਦੁੱਧ ਕੱਢਣ ਨੂੰ ਹਨਾ, ਮੱਖਣੀ ਮੁਖਣੀ ਬਣਾਉਣੀ ਜਾਂ ਕੋਈ ਫੈਂਟਾ ਤੇ ਕਰੀਮ ਕੱਢਣ ਨਿਚੋੜੀ ਜਾਂਦਾ, ਇਹ ਹਿਸਾਬ ਕਿਤਾਬ ਦਾ ਕੰਮ ਹੁੰਦਾ ਸੀ। ਆਜੋ ਅੱਗੇ ਆਜੋ।
ਇਹ ਆਹ ਆਹ ਹੈਗੀ ice cream ice cream refrigerator ice cream.
ਉੱਨੀ ਸੌ ਵੀਹ ਦੀ ਬਣੀ ਹੋਈ ਹੈ ਮਸ਼ੀਨ।
ਅੱਛਾ, ਉੱਨੀ ਸੌ ਵੀਹ ਦੀ ਆਈਸਕ੍ਰੀਮ ਬਣਾਉਣ ਵਾਲੀ ਉੱਨੀ ਸੌ ਵੀਹ ਦੀ ਮਸ਼ੀਨ ਆ ਇਹ। ਤੇ ਇਹ ਤੋਂ ਬਿਨਾਂ ਆਹ ਦੁੱਧ ਵਾਲੀਆਂ ਮਸ਼ੀਨਾਂ,
ਇਹ ਹੈਗੀ ਆਪਣੇ ਗਾਵਾਂ ਉਸ ਟਾਈਮ ਦੇ ਉੱਤੇ ਆ ਗਾਵਾਂ ਚੋਣ ਵਾਲੀ ਮਸ਼ੀਨ ਆ, ਉਸ ਟਾਈਮ ਤੇ ਇਹਦੇ ਨਾਲ ਚੋਇਆ ਕਰਦੇ ਸੀਗੇ ਦੁੱਧ ਦੁੱਧ ਕੱਢਣਾ।
ਹੂੰ, ਦੁੱਧ ਦੁੱਧ ਕੱਢਣਾ ਇਹਦੇ ਨਾਲ ਹਨਾ ਜੀ।
ਤੇ ਬਾਕੀ ਆ ਸਾਰੇ ਜੋ ਉਸ ਟਾਈਮ ਤੇ
ਦੁੱਧ ਦੀ ਫੈਟ ਕੱਢਣ ਵਾਲਾ, ਚੈੱਕ ਕਰਨ ਵਾਲਾ।
ਅੱਛਾ,
ਫੈਟ ਕੱਢਣ ਵਾਲਾ ਆਪਣਾ ਜਿਹੜਾ ਡੈਰੀ ਦੇ ਵਿੱਚ ਨੱਬੇ ਈਅਰ ਓਲਡ ਵਾ।
ਹੂੰ, ਜਿਹੜਾ ਹਾਂ ਬਿਲਕੁਲ ਬਿਲਕੁਲ, ਹਾਂ ਉੱਨੀ ਸੌ ਵੀਹ ਤੋਂ ਤੇਤੀ ਤੱਕ ਇਹਦੇ ਨਾਲ ਉਹਨੂੰ ਵਰਤਦੇ ਰਹੇ ਆ ਆ ਮਤਲਬ ਡੰਡੇ ਜਿਹੇ ਨੂੰ ਹਨਾ।
ਯਾ
ਬਿਲਕੁਲ, ਬਹੁਤ ਕਮਾਲ ਬਈ ਕਮਾਲ। ਕੱਟੇ ਇੱਕ ਮਿੰਟ। ਤੇ ਆ ਆ ਗਏ ਰੰਦੇ।
ਇਹ ਆਪਣੇ ਰੰਦੇ ਭਾਜੀ ਪੁਰਾਣੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੇ ਹੋਇਆ ਕਰਦੇ ਲੱਕੜੀ ਦੇ,
ਹੂੰ, ਆਪਣੇ ਜਿਵੇਂ ਹੁੰਦੇ ਇੰਡੀਆ 'ਚ ਉਵੇਂ ਹੀ ਇੱਥੇ ਆ ਬਈ।
ਸੇਮ ਉਹੀ ਆ ਆਪਣੇ ਦੂਜੇ ਆਹ ਬਰਮੇ ਵਗੈਰਾ, ਟੂਲ ਵਗੈਰਾ ਸਾਰੇ
ਹੂੰ, ਖੇਤ ਸੰਦ ਜਿਹੜਾ ਸਾਰਾ ਉਵੇਂ ਹੀ ਆ, ਗਰੀਸ ਗੰਨਾ ਵਗੈਰਾ ਪਈਆਂ। ਆਜੋ ਥੋੜੇ ਆਜੋ, ਆਹ ਚੀਜ਼ ਦਿਖਾਉਣ ਵਾਲੀ ਆ।
ਰਬੜ ਦੇ, ਲੱਕੜ ਦੇ ਥੋੜੀ
ਆ ਕੰਡੇ, ਤੱਕੜੀ ਵੱਟਾ, ਤੱਕੜੀ ਵੱਟੇ ਵਾਲੇ ਕੰਡੇ ਆ ਗਏ। ਇਸ ਹਿਸਾਬ ਦੇ ਸਕੇਲ ਹੁੰਦੇ ਸੀਗੇ। ਨਾ ਇੱਥੇ ਪਸੇਰੀ ਪਸੂਰੀ ਵਾਲਾ ਕੰਮ ਨਹੀਂ ਸੀ ਹੈ ਨਾ, ਉਹ ਆਪਣੀ ਕਾਢ ਸੀ ਪਸੇਰੀ ਵਾਲੀ, ਇਹਨਾਂ ਦੇ ਨਹੀਂ ਸੀ ਕਾਢ ਇਹ।
ਨਹੀਂ।
ਤੇ ਆਓ ਅੱਗੇ ਦੇਖੀਏ ਹੋਰ, ਇੱਧਰ ਆ ਜਾਓ।
ਆ ਸਾਰੇ ਪੁਰਾਣੇ ਜ਼ਮਾਨੇ ਦੇ ਟੂਲ ਨੇ ਉਸ ਟਾਈਮ ਤੇ ਸੌ ਸਾਲ ਪਹਿਲਾਂ ਮਤਲਬ ਜਿਹੜੇ ਯੂਜ਼ ਕੀਤੇ ਜਾਂਦੇ ਸਨ।
ਵੱਡੇ ਵੱਡੇ ਟਰੱਕਾਂ ਨੂੰ ਖੋਲ੍ਹਣਾ ਹੈ ਨਾ, ਚਾਬੀਆਂ ਪਾਣੇ।
ਖੋਲਣਾ ਜੋ ਵੀ ਆਪਣੇ ਜੋ ਰੋਜ਼ ਜੋ ਵੀ ਆਪਣੇ ਰੋਜ਼ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੇ।
ਹੂੰ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ। ਦਰਸ਼ਕ, ਇਸ ਵਕਤ ਕਨੇਡਾ ਦੇ bc farm museum ਤੇ ਸੀ ਅਸੀਂ, ਤਾਂ ਲੈਂਗਲੀ ਕੋਲੇ ਆ ਜਾਂਦਾ। ਲੈਂਗਲੀ ਦੇ ਵਿੱਚ ਹੀ ਹੈ ਬਾਈ ਜੀ,
ਹਾਂਜੀ,
Langley, Fort Langley area.
Fort Langley area ਦੇ ਵਿੱਚ ਸੀ।
Fort Langley.
ਬਹੁਤ ਕਮਾਲ ਦੀ ਚੀਜ਼ਾਂ ਤੁਸੀਂ ਵੇਖੀਆਂ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਆਵਾਂਗੇ। ਧੰਨਵਾਦ ਲਖਵਿੰਦਰ ਵੀਰੇ, ਚੜ੍ਹਦੀ ਕਲਾ।
Thank you ਜੀ।
ਤੇ ਬਾਈ ਗੁਰਪ੍ਰੀਤ ਆਪਣੇ ਨਾਲ ਸੀ, ਬਹੁਤ ਘੁਮਾਇਆ ਫਿਰਾਇਆ, ਹਜੇ ਸਫ਼ਰ ਜਾਰੀ ਰਹੂਗਾ।
Thank you ਭਾਜੀ।
ਆਹ ਵੀਡੀਓ ਦੇ ਇੱਥੇ ਆਪਾਂ ਮੁਕਾ ਕਰਦੇ ਹਾਂ, ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਧੰਨਵਾਦ।